ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕੱਲ੍ਹ ਪੰਜਾਬ ਦੇ ਅੰਦਰ 14 ਜੁਲਾਈ 2025 ਨੂੰ ਬਿਜਲੀ ਬੋਰਡ ਦੇ ਦਫ਼ਤਰਾਂ ਦੇ ਅੱਗੇ ਵੱਡੇ ਇਕੱਠ ਕੀਤੇ ਜਾਣਗੇ, ਜਿਸ ਵਿੱਚ ਦੋ ਚੀਫ ਇੰਜੀਨੀਅਰ ਪਾਵਰਕਾਮ, ਸੱਤ ਜ਼ਿਲ੍ਹਿਆਂ ਵਿੱਚ ਐਸਈ ਔਰ ਉਦੋਂ ਬਾਅਦ ਜ਼ਿਲ੍ਹਿਆਂ ਦੇ ਵਿੱਚ ਐਕਸੀਅਨ ਦਫ਼ਤਰਾਂ ਦੇ ਵੱਡੇ ਇਕੱਠ, ਲੱਖਾਂ ਦੀ ਗਿਣਤੀ ਜਿਸ ਵਿੱਚ ਨਜ਼ਰ ਆਵੇ, ਕਰਨ ਦੀ ਸਾਡੀ ਤਿਆਰੀ ਹੋ ਰਹੀ ਆ। ਇਹਦੀ ਲੋੜ ਕਿਉਂ ਪਈ? ਜਿਹੜਾ ਬਿਜਲੀ ਦਾ ਖੇਤਰ ਆ, ਇਹਨੂੰ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਵੇਚਣ ਦੀ ਤਿਆਰੀ ਆ ਔਰ ਬਹੁਤ ਸਾਰਾ ਹਿੱਸਾ ਇਹ ਪ੍ਰਾਈਵੇਟ ਕਰ ਚੁੱਕੇ ਆ। ਜਿਵੇਂ ਤੁਹਾਨੂੰ ਯਾਦ ਆਊਗਾ, 1948 ਦਾ ਬਿਜਲੀ ਐਕਟ ਪੂਰੇ ਦੇਸ਼ ਦੇ ਖਪਤਕਾਰਾਂ ਦੇ ਹੱਕ ਸੀਗਾ। ਉਹ ਬਿਜਲੀ ਚੋਂ ਮੁਨਾਫਾ ਕਮਾਉਣ ਦੀ ਗੱਲ ਨਹੀਂ ਸੀ ਕਰਦਾ, ਕੇਵਲ 3%, ਔਰ ਵੱਧ ਤੋਂ ਵੱਧ ਰੁਜ਼ਗਾਰ ਦਿੰਦਾ ਸੀ। 1,40,000 ਬੰਦਾ ਘੱਟੋ ਘੱਟ ਪੰਜਾਬ ਦੇ ਬਿਜਲੀ ਬੋਰਡ ਦੇ ਅੰਦਰ ਰਹਿੰਦਾ ਰਿਹਾ ਵਾ। ਜਦੋਂ ਬਿਜਲੀ ਐਕਟ 2003 ਉਸ ਵੇਲੇ ਦੀ ਵਾਜਪਾਈ ਦੀ ਸਰਕਾਰ ਨੇ ਲਿਆਂਦਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਮਰਥਨ ਕੀਤਾ, ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ 16% ਮੁਨਾਫਾ ਕਮਾਉਣ ਦਾ ਹੱਕ ਦਿੱਤਾ ਔਰ ਬਿਜਲੀ ਪੈਦਾ ਕਰਨ ਦਾ ਹੱਕ ਦਿੱਤਾ। ਹੁਣ ਲਗਭਗ 2020 ਤੋਂ ਬਿਜਲੀ ਸੋਧ ਬਿੱਲ ਲਿਆਉਣ ਦੀ ਤਿਆਰੀ ਆ ਔਰ ਹੁਣ ਬਿਜਲੀ ਸੋਧ ਬਿੱਲ 2025 ਬਣ ਜਾਊਗਾ। ਉਹਦੇ ਵਿੱਚ ਜੇ ਉਹ ਬਿੱਲ ਪਾਸ ਹੁੰਦਾ ਪਾਰਲੀਮੈਂਟ ਦੇ ਵਿੱਚ, ਮੋਦੀ ਸਰਕਾਰ ਜ਼ੋਰ ਲਾ ਰਹੀ ਆ, ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦੇ ਰੇਟ ਤੈਅ ਕਰਨ ਦੇ ਤੇ ਬਿਜਲੀ ਵੇਚਣ ਦੇ ਅਧਿਕਾਰ ਮਿਲ ਜਾਣੇ ਹੈਗੇ ਆ। ਜਿਵੇਂ ਸਾਡੇ ਕੇਂਦਰ ਦੇ ਮੰਤਰੀ ਮਨੋਹਰ ਲਾਲ ਖੱਟਰ ਜੀ ਦਾ ਬਿਆਨ ਆ ਗਿਆ ਵੀ ਅਸੀਂ ਪ੍ਰੀਪੇਡ ਮੀਟਰ, ਜਿਹਨੂੰ ਪੰਜਾਬੀ 'ਚ ਚਿੱਪ ਵਾਲੇ ਮੀਟਰ ਅਸੀਂ ਕਹਿੰਦੇ ਹੈਗੇ ਆ, ਉਹ ਪਹਿਲੋਂ ਮੁਲਾਜ਼ਮਾਂ ਦੇ, ਫਿਰ ਜਿੰਨੇ ਵੀ ਸਰਕਾਰੀ ਦਫ਼ਤਰ ਉਹਨਾਂ 'ਚ, ਔਰ ਫਿਰ ਉਹ ਕਹਿੰਦਾ ਵੀ ਉਦੋਂ ਬਾਅਦ ਅਸੀਂ ਜਿਹੜਾ ਵਾ ਇਹ ਜਿਹੜੇ ਆਪਣਾ ਹੈਗੇ ਆ ਕਾਰੋਬਾਰੀ ਉਹਨਾਂ ਦੇ ਘਰਾਂ 'ਚ, ਔਰ ਫਿਰ ਆਮ ਖਪਤਕਾਰਾਂ ਦੇ ਘਰਾਂ 'ਚ ਲਾਉਣੇ ਹੈਗੇ। ਇਹ ਉਸੇ ਨੀਤੀ ਦਾ ਹਿੱਸਾ ਹੈਗਾ ਵਾ। ਔਰ ਇਸ ਕਰਕੇ ਅਸੀਂ ਚਾਹੁੰਦੇ ਆ, ਸਾਡੀਆਂ ਮੰਗਾਂ ਨੇ ਵੀ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਜਾਣ ਤੋਂ ਬਚਾਇਆ ਜਾਵੇ ਔਰ ਜਿਹੜੀਆਂ 85,000 ਅਸਾਮੀਆਂ ਖਤਮ ਕੀਤੀਆਂ, ਉਹ ਮੁੜ ਬਹਾਲ ਕੀਤੀਆਂ ਜਾਣ ਔਰ ਫਿਰ ਪੰਜਾਬ ਦੇ ਪੰਜਾਬੀਆਂ ਨੂੰ ਰੁਜ਼ਗਾਰ ਦੇਣ ਲਈ ਭਗਵੰਤ ਮਾਨ ਸਰਕਾਰ ਨਵੀਂ ਭਰਤੀ ਸ਼ੁਰੂ ਕਰੇ। ਬਿਜਲੀ ਨਾਲ ਜੁੜੀਆਂ ਹੋਰ ਵੀ ਮੰਗਾਂ ਹੈਗੀਆਂ ਨੇ ਸਾਡੀਆਂ। ਅਸੀਂ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ, ਮਜ਼ਦੂਰਾਂ ਦਾ ਵੀ ਆ, ਦੁਕਾਨਦਾਰਾਂ ਦਾ ਵੀ ਆ, ਛੋਟੇ ਦੁਕਾਨਦਾਰਾਂ ਦਾ ਵੀ ਆ, ਕਾਰੋਬਾਰੀਆਂ ਦਾ ਵੀ ਆ। ਜਿੱਥੇ ਜਿੱਥੇ ਬਿਜਲੀ ਬੋਰਡ ਵੇਚੇ ਗਏ ਆ, ਪ੍ਰਾਈਵੇਟ ਕੰਪਨੀਆਂ ਗੁੰਡੇ ਰੱਖ ਕੇ ਦਾਦਾਗਿਰੀ ਦੇ ਨਾਲ ਇਹ ਬਿੱਲ ਗਰਾ ਰਹੀਆਂ ਨੇ। ਆਰਥਿਕ ਪੱਖੋਂ ਖੇਤੀਬਾੜੀ ਸੈਕਟਰ ਪਛੜ ਰਿਹਾ ਵਾ। ਪੰਜਾਬ ਦੇ ਅੰਦਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ। ਸਾਡੀਆਂ ਆਰਥਿਕ ਹਾਲਤਾਂ ਇਹੋ ਜਿਹੀਆਂ ਮਾੜੀਆਂ ਨੇ ਵੀ ਅਸੀਂ ਪ੍ਰਾਈਵੇਟ ਕੰਪਨੀਆਂ ਕੋਲੋਂ ਬਿਜਲੀ ਜਿਹੜੀ ਲੈਣੀ ਆ, ਉਹਦਾ ਬਿੱਲ ਦੇਣ ਦੇ ਅਸਮਰਥ ਹੈਗੇ ਆ। ਤੋ ਆਓ ਪੰਜਾਬੀਓ, ਇਕੱਠੇ ਰਲ ਕੇ ਇਸ ਬਿਜਲੀ ਬੋਰਡ ਦਾ ਨਿੱਜੀਕਰਨ ਰੋਕੀਏ। ਧੰਨਵਾਦ।